ਜਨ ਸਭ ਨੂੰ ਸੰਬੋਧਨ ਕਰਦਿਆਂ ਭਾਵਕ ਹੋਏ ਹੰਸ ਰਾਜ ਹੰਸ, ਕਿਹਾ- ਇੱਕ ਜੂਨ ਤੱਕ ਜਿਉਂਦਾ ਰਿਹਾ ਤਾਂ। ਕਿਸਾਨਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਵਿਰੋਧ ਦੇ ਚੱਲਦੇ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਹੰਸ ਰਾਜ ਹੰਸ ਭਾਵੁਕ ਹੋ ਗਏ ਹਨ। ਦਰਅਸਲ ਭਾਜਪਾ ਉਮੀਦਵਾਰ ਮੋਗਾ ਦੇ ਪਿੰਡ ਦੌਲਤਪੁਰਾ ਵਿੱਚ ਪਹੁੰਚੇ ਹੋਏ ਸਨ। ਇੱਥੇ ਇੱਕ ਜਨ ਸਭਾ ਨੂੰ ਸੰਬੋਧਨ ਕਰਦਿਆਂ ਹੰਸ ਰਾਜ ਹੰਸ ਭਾਵੁਕ ਹੋ ਗਏ ਅਤੇ ਉਹਨਾਂ ਕਿਹਾ ਕਿ ਉਹ ਕਈ ਵਾਰ ਕਿਸਾਨਾਂ ਅੱਗੇ ਹੱਥ ਵੀ ਜੋੜੇ ਅਤੇ ਮੁਆਫੀ ਵੀ ਮੰਗੀ ਹੈ, ਪਰ ਇਸ ਦੇ ਬਾਵਜੂਦ ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਜੇਕਰ ਮੈਂ ਇੱਕ ਜੂਨ ਤੱਕ ਜਿਉਂਦਾ ਰਿਹਾ ਤਾਂ ਜ਼ਰੂਰ ਮਿਲਾਂਗਾ। ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੀ ਸੋਚ ਨੂੰ ਜਿਉਂਦਾ ਰੱਖਿਓ। ਮੇਰਾ ਸਿਰ ਕਿਸਾਨਾਂ ਅੱਗੇ ਹਾਜ਼ਰ ਹੈ। ਦੱਸਣਯੋਗ ਹੈ ਕਿ ਐਮਐਸਪੀ ਦਾ ਗਾਰੰਟੀ ਅਤੇ ਹੋਰ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਪੰਜਾਬ ਵਿੱਚ ਭਾਜਪਾ ਉਮੀਦਵਾਰਾਂ ਦੇ ਵਿਰੋਧ ਦਾ ਐਲਾਨ ਕੀਤਾ ਗਿਆ ਹੈ। ਸਿਰਫ ਹੰਸ ਰਾਜ ਹੰਸ ਹੀ ਨਹੀਂ, ਸਗੋਂ ਭਾਜਪਾ ਦੇ ਸਾਰੇ ਉਮੀਦਵਾਰਾਂ ਦਾ ਕਿਸਾਨਾਂ ਵੱਲੋਂ ਘਿਰਾਓ ਕਰਕੇ ਸਵਾਲ ਜਵਾਬ ਕੀਤੇ ਜਾ ਰਹੇ ਹਨ। ਇੱਥੇ ਹੀ ਬਸ ਨਹੀਂ, ਪੰਜਾਬ ਦੌਰੇ ਤੇ ਆਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੈਲੀਆਂ ਦਾ ਵੀ ਕਿਸਾਨਾਂ ਵੱਲੋਂ ਵਿਰੋਧ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਕਿਸਾਨਾਂ ਦਾ ਆਖਣਾ ਹੈ ਕਿ ਜਿਹੜਾ ਵੀ ਭਾਜਪਾ ਆਗੂ ਪੰਜਾਬ ਵਿੱਚ ਚੋਣ ਪ੍ਰਚਾਰ ਕਰੇਗੀ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਅਮਰਗੜ੍ਹ 'ਚ ਡਾਕਟਰ ਅਮਰ ਸਿੰਘ ਨੇ ਕੀਤਾ ਚੋਣ ਦਫ਼ਤਰ ਦਾ ਉਦਘਾਟਨ, ਕਿਹਾ- ਝਾੜੂ ਵਾਲਿਆਂ ਨੇ ਸਾਡੇ ਨੌਜਵਾਨ ਭੇਜੇ ਡਿਬਰੂਗੜ੍ਹ। ਭਾਜਪਾ ਨੂੰ ਹਰਾਉਣ ਲਈ ਕਾਂਗਰਸ ਨੂੰ ਵੋਟ ਪਾਉਣ ਦੀ ਕੀਤੀ ਅਪੀਲ। ਆਪਣੀ ਚੋਣ ਮੁਹਿੰਮ ਨੂੰ ਹੋਰ ਤੇਜ਼ ਕਰਦਿਆਂ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਵੱਲੋਂ ਜਿੱਥੇ ਵੱਖ-ਵੱਖ ਪਿੰਡਾਂ, ਸ਼ਹਿਰਾਂ 'ਚ ਪਹੁੰਚ ਕੇ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਉੱਥੇ ਹੀ ਅੱਜ ਉਹਨਾਂ ਵੱਲੋਂ ਅਮਰਗੜ੍ਹ ਵਿਖੇ ਆਪਣਾ ਚੋਣ ਦਫ਼ਤਰ ਵੀ ਖੋਲ੍ਹਿਆ ਗਿਆ। ਚੋਣ ਦਫ਼ਤਰ ਦਾ ਉਦਘਾਟਨ ਕਰਨ ਉਪਰੰਤ ਕਾਂਗਰਸੀ ਵਰਕਰਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਉਹ ਆਪੋ ਆਪਣੇ ਇਲਾਕੇ ਵਿੱਚ ਲੋਕਾਂ ਨੂੰ ਕਾਂਗਰਸ ਪਾਰਟੀ ਦੀਆਂ ਲੋਕ ਹਿਤੈਸ਼ੀ ਨੀਤੀਆਂ ਤੋਂ ਜਾਣੂ ਕਰਵਾ ਕੇ ਭਾਜਪਾ ਨੂੰ ਹਰਾਉਣ ਲਈ ਕਾਂਗਰਸ ਦਾ ਹੱਥ ਮਜ਼ਬੂਤ ਕਰਨ ਦੀ ਅਪੀਲ ਕਰਨ। ਇਸ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ BJP ਨੇ ਦੇਸ਼ ਦੇ ਕਿਸਾਨਾਂ ਨਾਲ ਧੱਕਾ ਅਤੇ ਧੋਖਾਧੜੀ ਕੀਤੀ ਹੈ। ਇੱਕ ਸਵਾਲ ਦੇ ਜਵਾਬ 'ਚ ਉਹਨਾਂ ਕਿਹਾ ਕਿ ਝਾੜੂ ਵਾਲਿਆਂ ਦੀ ਸਰਕਾਰ ਪੰਜਾਬ ਅੰਦਰ ਜ਼ਿਆਦਤੀਆਂ ਕਰ ਰਹੀ ਹੈ, ਜਿਸ ਤਹਿਤ ਉਸਨੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਹੈ, ਪਰ ਦੂਜੇ ਪਾਸੇ ਜਦੋਂ ਇਹਨਾਂ ਦੇ ਕਨਵੀਨਰ ਤੇ ਕਾਰਵਾਈ ਹੁੰਦੀ ਹੈ ਤਾਂ ਇਹ ਆਪਣੇ ਉੱਤੇ ਜ਼ਿਆਦਤੀ ਹੋਣ ਦਾ ਰੌਲਾ ਪਾਉਂਦੇ ਹਨ। ਇੱਕ ਸਵਾਲ ਦੇ ਜਵਾਬ 'ਚ ਉਹਨਾਂ ਕਿਹਾ ਕਿ ਜੋ ਵਿਰੋਧੀ ਆਖ ਰਹੇ ਹਨ ਕਿ ਮੇਰੇ ਵੱਲੋਂ ਅਣ ਵਰਤੇ ਬਾਰਾਂ ਕਰੋੜ ਰੁਪਏ ਦੇ ਫੰਡ ਵਾਪਸ ਹੋ ਚੁੱਕੇ ਹਨ, ਇਹ ਨਿਰਾ ਝੂਠ ਦਾ ਪੁਲੰਦਾ ਹੈ, ਜਦਕਿ ਉਹ ਹੁਣ ਤੱਕ ਅਠਾਰਾਂ ਕਰੋੜ ਪੂਰੇ ਹਲਕੇ ਦੇ ਵਿਕਾਸ ਕਾਰਜਾਂ ਲਈ ਖਰਚ ਚੁੱਕੇ ਹਨ।
ਜਿਹੜੀ ਪਾਰਟੀ ਹੈ ਇਸ ਵੇਲੇ ਹਿੰਦੁਸਤਾਨ 'ਚ ਜਿਹੜੀ ਭਾਜਪਾ ਨੂੰ ਹਰਾ ਸਕਦੀ ਆ ਔਰ ਆਪਣੀ ਸਰਕਾਰ ਬਣਾ ਸਕਦੀ ਆ, ਉਹ ਤਾਂ ਸਿਰਫ ਔਰ ਸਿਰਫ ਕਾਂਗਰਸ ਪਾਰਟੀ ਆ।
ਉਹ ਹੁਣ ਤੱਕ ਅਹਿਮਦਗੜ੍ਹ ਦਾ ਅੰਡਰ ਬ੍ਰਿਜ, ਅਠਾਰਾਂ ਫੁੱਟੀਆਂ ਸੜਕਾਂ, ਫਤਿਹਗੜ੍ਹ ਸਾਹਿਬ ਦੇ ਰੇਲਵੇ ਸਟੇਸ਼ਨ ਸਮੇਤ ਸੈਂਕੜੇ ਕੰਮ ਕਰਵਾ ਚੁੱਕੇ ਹਨ।
ਅਸੀਂ ਚਾਰ ਸਾਢੇ ਚਾਰ ਸੌ ਸੀਟਾਂ ਤੇ ਲੜ ਰਹੇ ਆ ਤੇ ਬਾਕੀ ਜਿਹੜੇ ਦਸ ਤੇ, ਅੱਠ ਤੇ, ਪੰਦਰਾਂ ਤੇ ਕੋਈ ਲੜ ਰਿਹਾ, ਇਹ ਲੋਕਾਂ 'ਚੋਂ ਤਾਕਤ ਹੀ ਨਹੀਂ ਹੈਗੀ।
ਕਾਂਗਰਸੀਆਂ ਵੱਲੋਂ ਪਾਰਟੀ ਛੱਡਣ ਵਾਲਿਆਂ ਬਾਰੇ ਪੁੱਛਣ ਪੁੱਛੇ ਸਵਾਲ ਦੇ ਜਵਾਬ 'ਚ ਉਹਨਾਂ ਕਿਹਾ ਕਿ ਜੇਕਰ ਕਿਸੇ ਦੇ ਮਨ 'ਚ ਲਾਲਚ ਆ ਜਾਵੇ ਤਾਂ ਕੁਝ ਨਹੀਂ ਕੀਤਾ ਜਾ ਸਕਦਾ।
ਜਿਹੜੇ ਹੁਣ ਦਸ, ਬਾਰਾਂ, ਪੰਦਰਾਂ ਸੀਟਾਂ ਤੇ ਲੜ ਰਹੇ ਆ, ਉਹਨਾਂ ਦੀ ਸਰਕਾਰ ਤਾਂ ਬਣ ਨਹੀਂ ਸਕਦੀ।
ਇਸ ਮੌਕੇ ਸਵਰਨਜੀਤ ਸਿੰਘ ਪਨੇਸਰ, ਐਮਡੀ ਦਸ਼ਮੇਸ਼ ਮਕੈਨੀਕਲ ਅਮਰਗੜ੍ਹ, ਸੀਨੀਅਰ ਕਾਂਗਰਸੀ ਆਗੂ ਗੁਰਜੋਤ ਸਿੰਘ ਟੀਡਸਾ, ਹਲਕਾ ਇੰਚਾਰਜ ਸੁਮਿਤ ਸਿੰਘ ਮਾਨ, ਬਲਾਕ ਪ੍ਰਧਾਨ ਲਾਲ ਸਿੰਘ ਤੋਲੇਵਾਲ, ਸ਼ਹਿਰੀ ਪ੍ਰਧਾਨ ਮਹਿੰਦਰ ਸਿੰਘ ਅਮਰਗੜ੍ਹ, ਭੁਪਿੰਦਰ ਸਿੰਘ ਲਾਂਗੜੀਆਂ ਸਾਬਕਾ ਬਲਾਕ ਪ੍ਰਧਾਨ, ਮਾ ਸ਼ੇਰ ਸਿੰਘ, ਕ੍ਰਿਸ਼ਨ ਕੁਮਾਰ ਕੌਂਸਲ, ਯੂਥ ਆਗੂ ਪ੍ਰਿਤਪਾਲ ਸਿੰਘ ਰੂਬਲ, ਯੂਥ ਆਗੂ ਚੀਨੂ ਕੌਂਸਲ, ਜਗਰੂਪ ਸਿੰਘ ਬਿੱਟੂ, ਭੁਪਿੰਦਰ ਸਿੰਘ ਫੁੱਲਾਂ ਵਾਲੇ, ਰਜੇਸ਼ ਕੁਮਾਰ ਸਿੰਗਲਾ, ਚੇਅਰਪਰਸਨ ਜਸਵਿੰਦਰ ਕੌਰ ਬਾਗੜੀਆਂ ਅਤੇ ਮਨਦੀਪ ਸਿੰਘ ਚੀਮਾ ਪੂਮਸੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸੀ ਆਗੂ ਤੇ ਵਰਕਰ ਹਾਜ਼ਰ ਸਨ।
ਦੋ ਸੌ ਬਹੱਤਰ ਸੀਟਾਂ ਚਾਹੀਦੀਆਂ ਸਰਕਾਰ ਬਣਾਉਣ ਲਈ, ਪੰਜ ਸੌ ਤਰਤਾਲੀ ਸੀਟਾਂ ਦਾ ਲੋਕ ਸਭਾ। ਤੇ ਕਿਹੜੀ ਪਾਰਟੀ ਹੈ ਜਿਹੜੀ ਉੱਥੋਂ ਤੱਕ ਪਹੁੰਚ ਸਕਦੀ ਆ? ਉਹ ਸਿਰਫ ਔਰ ਸਿਰਫ ਕਾਂਗਰਸ ਪਾਰਟੀ ਆ। ਮੈਂ ਕਾਂਗਰਸ ਦੇ ਸਾਰੇ ਲੀਡਰਾਂ ਨੂੰ ਔਰ ਸਾਡੇ ਸਰਪੰਚਾਂ ਨੂੰ, ਪੰਚਾਂ ਨੂੰ ਔਰ ਸਾਡੇ ਵਰਕਰਾਂ ਨੂੰ, ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਨੂੰ ਪਿੰਡ-ਪਿੰਡ ਜਾ ਕੇ ਇਹੀ ਗੱਲ ਸਮਝਾਉਣੀ ਆ।
HAR Punjab Tv ਲਈ ਅਮਰਗੜ੍ਹ ਤੋਂ ਪੱਤਰਕਾਰ ਸੁਖਵਿੰਦਰ ਸਿੰਘ ਅਟਵਾਲ ਦੀ ਵਿਸ਼ੇਸ਼ ਰਿਪੋਰਟ।
ਝਾੜੂ ਵਾਲਿਆਂ ਦਾ ਦੇਖ ਲਓ।
ਸ਼ੰਭੂ ਬਾਰਡਰ ਤੇ ਕੀ ਕੁਝ ਹੋਇਆ ਯਾਰ, ਇਹਨਾਂ ਦਾ ਕੀ ਰੋਲ ਆ ਉਹਦੇ 'ਚ? ਉਦੋਂ ਪਹਿਲਾਂ ਸਾਡੇ ਨੌਜਵਾਨ ਉੱਥੇ ਅਸਾਮ ਡਿਬਰੂਗੜ੍ਹ ਭੇਜੇ ਆ, ਇਹਨਾਂ ਦਾ ਕੀ ਰੋਲ ਹੈ? ਜਿਹੜੇ ਕਿਸਾਨ ਭਾਜਪਾ ਦੇ ਉਮੀਦਵਾਰਾਂ ਦੇ ਖਿਲਾਫ ਨਾਅਰੇ ਮਾਰਦੇ ਆ, ਉਹਨਾਂ ਦਾ ਜਿਹੜਾ ਕੁਟਾਪਾ ਚਾੜਿਆ ਜਾ ਰਿਹਾ। ਤੇ ਭਾਈ ਤੁਹਾਡੇ ਤੁਸੀਂ ਇਹ ਤਾਂ ਇਹ ਤਾਂ ਸਪਸ਼ਟ ਦਿਖਾ ਰਹੇ ਆ ਕਿ ਜਾਂ ਤਾਂ ਇਹ ਡਰਦੇ ਆ ਭਾਜਪਾ ਤੋਂ ਜਾਂ ਇਹ ਭਾਈਵਾਲ ਨੇ, ਨਹੀਂ ਤਾਂ ਇਸ ਤਰ੍ਹਾਂ ਦੇ ਹਰਕਤਾਂ ਜਿਸ ਤਰ੍ਹਾਂ ਦੀਆਂ ਇਹ ਆਮ ਪਾਰਟੀ ਵਾਲੇ ਨੇ ਕੀਤੀਆਂ ਨੇ, ਉਹ ਹਰਕਤਾਂ ਨਹੀਂ ਹੋ ਸਕਦੀਆਂ। ਮੈਂ ਬੇਨਤੀ ਕਰਨਾ ਚਾਹੁੰਦਾ ਅਮਰਗੜ੍ਹ ਸਾਰੇ ਹਲਕੇ ਦੇ ਲੋਕਾਂ ਨੂੰ ਕਿ ਕਿਰਪਾ ਕਰਕੇ ਇਹਨਾਂ ਤੇ ਵਿਸ਼ਵਾਸ ਨਾ ਕਰੋ। ਇਹਨਾਂ ਦਾ ਇੱਥੋਂ ਲੋਕਲ ਐਮਪੀ ਤਾਂ ਕਿੱਥੇ ਆ, ਐਮਐਲਏ ਕਿੱਥੇ ਆ?
ਜੇਲ੍ਹ ਚ ਜੀ, ਜੇਲ੍ਹ ਚ
ਕਿਉਂ ਜੀ?
ਜੇਲ੍ਹ 'ਚ।
ਬਿਆਲੀ ਕਰੋੜ ਚ।
ਕੁਛ ਤਾਂ ਹੈਗਾ ਜੀ ਵਿੱਚ।
ਚਲੋ ਉਹ ਹੁਣ ਅਦਾਲਤ ਫੈਸਲਾ ਲਊਗੀ, ਪਰ ਫੀਲਡ 'ਚ ਤਾਂ ਨਹੀਂ ਹੈਗਾ।
ਬਸ। ਨਾ ਜੀ ਨਾ, ਢਾਈ ਸਾਲਾਂ ਤੋਂ ਦਿਖੇ ਨਹੀਂ ਜੀ।
ਤੇ ਫਿਰ ਉਹ ਕਹਿਣ ਦਾ ਮਤਲਬ ਗੱਲਾਂ ਇਹਨਾਂ ਨੇ ਅਸਮਾਨ ਤੋਂ ਤਾਰੇ ਤੋੜਨ ਵਾਲੀਆਂ ਕਰਨੀਆਂ ਨੇ, ਜਿਹੜੀਆਂ ਇਹਨਾਂ ਦੀਆਂ ਕਾਰਵਾਈਆਂ ਨੇ ਉਹ ਦੂਸਰੀਆਂ ਰਹਿੰਦੀਆਂ ਨੇ। ਮੈਨੂੰ ਤਾਂ ਉਹ ਬਿਆਨ ਕਦੇ ਨਹੀਂ ਭੁੱਲ ਸਕਦਾ ਕੇਜਰੀਵਾਲ ਸਾਹਿਬ ਦਾ ਕਿ ਅਸੀਂ ਤੀਹ ਹਜ਼ਾਰ ਕਰੋੜ ਕੱਲੇ ਰੇਤੇ ਚੋਂ ਲਿਆ ਕੇ ਦੇ ਦਿਆਂਗੇ ਪੰਜਾਬ ਨੂੰ। ਆਹ ਡੇਢ ਸੌ ਕਰੋੜ ਹੁਣ ਜਮ੍ਹਾਂ ਕਰਾਇਆ ਇਹਨਾਂ ਨੇ। ਭਾਈ ਢਾਈ ਸਾਲ ਹੋ ਗਏ, ਉਹ ਤੀਹ ਹਜ਼ਾਰ ਕਰੋੜ ਕਿੱਥੇ ਗਿਆ? ਔਰ ਪੰਜਾਬ ਦੀ ਹਾਲਤ ਕੀ ਕਰਤੀ ਆ? ਇੱਥੇ ਹੁਣੇ ਹੀ ਕੋਈ ਫੋਨ ਕਰੂਗਾ ਤੇ ਉੱਥੇ ਕੋਈ ਕੋਈ ਨਾ ਕੋਈ ਨਸ਼ੇ ਦੀ ਪੁੜੀ ਦੇਣ ਆ ਜਾਊਗਾ। ਜਿਹਦੀ ਮਰਜ਼ੀ ਚੇਨ ਲਾ ਲਓ, ਜਿਹਦੀ ਮਰਜ਼ੀ ਵਾਲੀਆਂ ਲਾ ਲਓ, ਲੋਕਾਂ ਨੂੰ ਫਿਰੌਤੀਆਂ ਦੇ ਫੋਨ ਆ ਰਹੇ ਆ। ਇਹ ਪੰਜਾਬ ਨੂੰ ਕੀ ਬਣਾਤਾ ਇਹਨਾਂ ਨੇ? ਕਦੇ ਵੀ ਪੰਜਾਬ ਇਸ ਤਰ੍ਹਾਂ ਦਾ ਨਹੀਂ ਸੀ। ਔਰ ਅਸੀਂ ਤਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਵੈਸੇ ਬਹੁਤ ਪਿੰਡਾਂ 'ਚ ਅਸੀਂ ਜਾ ਰਹੇ ਹਾਂ, ਸਭ ਲੋਕ ਕਹਿ ਰਹੇ ਆ ਕਿ ਉਹ ਹਨੇਰੀ ਸੀ, ਉਹਦੇ 'ਚ ਵੋਟ ਪਾਤੀ ਸੀ, ਇਸ ਵਾਰ ਇਸ ਹਨੇਰੀ 'ਚ ਸਭ ਲੋਕ ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ। ਉਹਦੇ ਤੋਂ ਬਹੁਤ ਵਿਸ਼ਵਾਸ ਹੋ ਰਿਹਾ ਕਿ ਸਾਰੇ ਲੋਕ ਇਹਨਾਂ ਤੋਂ ਦੂਰ ਆ ਕੇ ਕਾਂਗਰਸ ਨੂੰ ਵੋਟ ਪਾਉਣਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ।
ਕਾਂਗਰਸ ਪਾਰਟੀ।
ਔਰ ਆਮ ਪਾਰਟੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਇੱਕ ਵੀ ਮੀਟਿੰਗ ਕਰਕੇ ਦਿਖਾ ਦੇਣ, ਸਾਰੇ ਪੰਜਾਬ 'ਚ ਕੋਈ ਵੱਡੀ ਮੀਟਿੰਗ ਕਰਕੇ ਦਿਖਾ ਦੇਣ। ਇਹ ਰੋਡ ਸ਼ੋਅ ਤੇ ਆ ਗਏ ਆ, ਰੋਡ ਸ਼ੋਅ ਤੇ ਤਾਂ ਆਏ ਆ ਕਿਉਂਕਿ ਉਹਨਾਂ ਦੀ ਕਿਤੇ ਵੀ ਵੱਡੀ ਮੀਟਿੰਗ ਨਹੀਂ ਹੋ ਪਾ ਰਹੀ।
ਸਰ, ਕਿਸ ਦੇ ਨਾਲ ਮੁਕਾਬਲਾ ਜਿਹੜਾ ਤੁਸੀਂ ਆਪਣਾ ਕਿਹਦੇ ਨਾਲ?
ਯਾਰ ਐ ਤਾਂ ਮੁਕਾਬਲਾ ਤਾਂ ਕਿਸੇ ਨੂੰ, ਸਾਰੇ ਕੈਂਡੀਡੇਟ ਆਪਣਾ ਲੜ ਰਹੇ ਆ, ਮੁਕਾਬਲਾ ਕਿਹਨੂੰ ਕਵਾਂਗੇ ਕਿਹਦੇ ਨਾਲ ਹੈਗਾ, ਉਹ ਤਾਂ ਵੋਟਾਂ ਦੀ ਗਿਣਤੀ ਤੇ ਹੀ ਪਤਾ ਲੱਗੂਗਾ। ਮੈਂ ਤਾਂ ਇਸ ਵਕਤ ਕੁਝ ਕਹਿ ਨਹੀਂ ਸਕਦਾ। ਅਸੀਂ ਆਪਣੇ ਆਪ ਦੇਖ ਲਓ, ਅਸੀਂ ਸਾਰੇ ਕਾਂਗਰਸ ਦੀ ਲੀਡਰਸ਼ਿਪ, ਸਾਰੇ ਵਰਕਰ, ਅਸੀਂ ਆਪਣਾ ਕੰਮ 'ਚ ਲੱਗੇ ਹੋਏ ਹਾਂ।
ਤੇ ਸਰ, ਅੱਜ ਆਮ ਆਦਮੀ ਪਾਰਟੀ ਨੇ ਅਜੀਤ ਦੇ ਜਿਹੜੇ ਸਮੂਹ ਦੇ ਅਹ, ਆਪਣੇ ਹੈਗੇ ਨੇ ਬਰਜਿੰਦਰ ਸਿੰਘ ਹਮਦਰਦ ਨੇ, ਉਹਨਾਂ ਦੇ ਪਰਚਾ ਦਰਜ ਕੀਤਾ, ਕਿਵੇਂ ਦੇਖਦੇ ਹੋ ਉਹਨਾਂ ਦੀ ਆਮ ਆਦਮੀ?
ਮੈਂ ਉਹਦੀ ਬਹੁਤ ਨਿੰਦਾ ਕਰਦਾ।
ਇਹ ਇਹ ਜਿਹੜੀ ਸਰਕਾਰ ਆ ਝਾੜੂ ਵਾਲਿਆਂ ਦੀ, ਇਹ ਜਦੋਂ ਉੱਥੇ ਕੇਜਰੀਵਾਲ ਸਾਹਿਬ ਦੇ ਖਿਲਾਫ ਕਾਰਵਾਈ ਹੁੰਦੀ ਆ, ਉਹਦੇ ਤੇ ਕਹਿੰਦੇ ਆ ਕਿ ਕੇਂਦਰ ਸਰਕਾਰ ਜ਼ਿਆਦਤੀ ਕਰਦੇ ਆ। ਇਹਨਾਂ ਦਾ ਮਾਡਲ ਵੀ ਉਹੀ ਆ, ਇਹ ਜ਼ਿਆਦਤੀ ਕਰਦੇ ਆ, ਵਿਜੀਲੈਂਸ ਦਾ ਦੁਰਉਪਯੋਗ ਕਰਦੇ ਆ। ਹਮਦਰਦ ਸਾਹਿਬ ਵਰਗਾ ਇਮਾਨਦਾਰ ਆਦਮੀ ਕੋਈ ਹੈ ਨਹੀਂ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਇਹ ਜ਼ਿਆਦਤੀ ਕਰ ਰਹੇ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ।
ਪਿਛਲੇ ਪੰਜ ਸਾਲਾਂ ਦੇ ਵਿੱਚ ਕੀ ਕੀ ਕੰਮ ਕੀਤੇ ਨੇ ਜੀ ਤੁਸੀਂ ਹਲਕੇ ਲਈ?
ਦੇਖੋ, ਆਪੋਜੀਸ਼ਨ ਦਾ ਐਮਪੀ ਸੀ, ਫਿਰ ਵੀ ਮੈਂ ਕੰਮਾਂ ਦੀ ਗਿਣਤੀ ਤਾਂ ਨਹੀਂ ਦੱਸ ਸਕਦਾ, ਲੇਕਿਨ ਆ ਤੁਸੀਂ ਹੁਣ ਮੰਡੀ ਅਹਿਮਦਗੜ੍ਹ ਦਾ ਪੁਲ ਹੀ ਦੇਖ ਲਓ, ਉਹਦਾ ਨਾਲ ਹੀ ਉਹ ਦੂਸਰੇ ਅੰਡਰ ਬ੍ਰਿਜ ਦੇਖ ਲਓ ਮੰਡੀ ਅਹਿਮਦਗੜ੍ਹ 'ਚ ਹੀ। ਇੱਥੇ ਅਠਾਰਾਂ ਫੁੱਟੀਆਂ ਸੜਕਾਂ ਜਿੰਨੀਆਂ ਨੇ ਉਹ ਮੈਂ ਬਣਾ ਕੇ ਦਿੱਤੀਆਂ ਨੇ। ਔਰ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ ਚਾਲੀ ਕਰੋੜ ਦਾ ਠੀਕ ਹੋ ਰਿਹਾ, ਚਾਲੀ ਕਰੋੜ ਰੁਪਈਆ ਉਹ ਸਾਰੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਸੰਗਮਰਮਰ ਲਗਾਇਆ ਹੈਗਾ, ਠੀਕ ਹੈ ਜੀ। ਅੰਬੇ ਮਾਜਰਾ ਦਾ ਹਾਈ ਬ੍ਰਿਜ ਬਣਿਆ, ਦੁਰਾਹਾ ਨਹਿਰ ਤੇ ਜਿਹੜਾ ਉਹ ਸਾਰਾ ਪੰਜਾਬ ਰੁਕਦਾ, ਉਹਦਾ ਸੱਤਰ ਕਰੋੜ ਲੈ ਕੇ ਐਂ ਤਾਂ ਸੈਂਕੜੇ ਕੰਮ ਮੈਂ ਕਰਾਏ ਆ। ਹਾਂ, ਇਹ ਆ ਕਿ ਮੈਂ ਆਪੋਜੀਸ਼ਨ ਦਾ ਐਮਪੀ ਸੀ, ਮੈਂ ਜਿੰਨੇ ਚਾਹੁੰਦਾ ਸੀ ਉਹ ਭਾਜਪਾ ਸਰਕਾਰ ਨੇ ਉਹਨੇ ਨਹੀਂ ਕੀਤੇ। ਤੁਸੀਂ ਹੁਣ ਇਹ ਕਰਿਓ, ਤੁਸੀਂ ਡੀਸੀ ਫਤਿਹਗੜ੍ਹ ਸਾਹਿਬ ਤੋਂ ਹੁਣੇ ਫੋਨ ਲਾਓ, ਉਹਨਾਂ ਤੋਂ ਪਤਾ ਕਰੋ ਕਿੰਨਾ ਫੰਡ ਹੈਗਾ ਸੀ, ਕਿੰਨਾ ਯੂਜ਼ ਕੀਤਾ। ਅਠਾਰਾਂ ਕਰੋੜ ਸੀ, ਅਠਾਰਾਂ ਦੇ ਅਠਾਰਾਂ ਕਰੋੜ ਯੂਜ਼ ਕੀਤੇ ਆ। ਮਾੜਾ ਜਿਹਾ ਚੈੱਕ ਜ਼ਰੂਰ ਕਰ ਲਿਓ।
ਸਰ, ਅਮਰਗੜ੍ਹ ਨੂੰ ਇੰਨੀਆਂ ਗ੍ਰਾਂਟਾਂ ਦੇਣ ਦੇ ਬਾਵਜੂਦ ਨਗਰ ਕੌਂਸਲ ਦੀ ਪ੍ਰਧਾਨ ਤੇ ਉਹਨਾਂ ਦੇ ਪਰਿਵਾਰ ਤੇ ਨਾਲ ਮਾਈ ਰੂਪ ਕੌਰ ਸੀਨੀਅਰ ਕਾਂਗਰਸੀ ਆਗੂ, ਹੋਰ ਜਿਹੜੇ ਬਹੁਤ ਕਾਂਗਰਸੀ ਆਗੂ ਨੇ, ਉਹ ਕਿਉਂ ਕਾਂਗਰਸ ਛੱਡ ਕੇ ਮਤਲਬ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ? ਤੁਸੀਂ ਕਹਿੰਦੇ ਹੋ ਵੀ ਅਸੀਂ ਇੰਨਾ ਫੰਡਿੰਗ ਕੀਤੀ ਅਮਰਗੜ੍ਹ ਹਲਕੇ ਨੂੰ ਜੀ।
ਯਾਰ ਐ ਹੈਗਾ ਪੱਤਰਕਾਰ ਸਾਹਿਬ, ਹੁਣ ਕਿਸੇ ਦਾ ਮਨ ਲਾਲਚ ਚ ਆਇਆ ਹੋਵੇ ਤਾਂ ਉਹਦੇ ਤਾਂ ਅਮਰ ਸਿੰਘ ਕੀ ਕਰ ਸਕਦਾ। ਇਹ ਜਿੰਨੇ ਪਾਰਟੀਆਂ ਛੱਡ ਰਹੇ ਨੇ ਇਹ ਸਭ ਸਿਧਾਂਤਹੀਨ ਨੇ, ਸਿਧਾਂਤਾਂ ਨੂੰ ਤੋੜ ਕੇ ਆਪਣੇ ਲਾਲਚ ਲਈ ਛੱਡ।
ਦੀ ਸਰਕਾਰ ਬਣਾਉਣ ਵਾਸਤੇ ਪੰਜਾਬ ਨੇ ਫੈਸਲਾ ਕਰ ਲਿਆ ਕਿ ਇਹ ਬਣ ਬਣ ਕੇ ਦੇਸ਼ ਵਿੱਚ ਇੰਡੀਆ ਅਲਾਈਅੰਸ ਦੀ ਸਰਕਾਰ ਬਣਾ ਕੇ ਦੇਗਾ, ਕਾਂਗਰਸ ਦੀ ਸਰਕਾਰ ਬਣਾ ਕੇ ਦੇਗਾ। ਬੇਸਿਕਲੀ ਕਿਸਾਨੀ ਦੇ, ਪੰਜਾਬ ਦੇ, ਭਾਰਤ ਦੇ ਸੰਵਿਧਾਨ ਦੇ, ਫੈਡਰਲ ਸ਼ਕਤੀ, ਹਰ ਚੀਜ਼ ਦੇ ਖਿਲਾਫ ਭਾਜਪਾ ਚੱਲੀ ਹੈ। ਹੁਣ ਉਹਨੂੰ ਰੋਕਣ ਦਾ ਇੱਕੋ ਇੱਕ ਰਾਹ ਹੈ, ਉਹ ਹੈ ਕਾਂਗਰਸ ਪਾਰਟੀ। ਬਾਕੀ ਪਾਰਟੀਆਂ ਤਾਂ ਤਿੰਨ ਚਾਰ ਸੀਟਾਂ ਦੇ ਆਉਣ ਵਾਲੀ ਪਾਰਟੀਆਂ ਨੇ, ਇਕੱਲੀ ਕਾਂਗਰਸ ਜਿਹੜੀ ਸਰਕਾਰ ਬਣਾ ਸਕਦੀ, ਉਹਨੇ ਬਣਾਉਣੀ ਹੈ।
ਅਮਰਗੜ੍ਹ ਹਲਕੇ ਦੇ ਵਿੱਚੋਂ ਕੀ ਮਤਲਬ ਪੋਜੀਸ਼ਨ ਰਹੂ?
ਅਮਰਗੜ੍ਹ ਹਲਕੇ 'ਚ ਬਹੁਤ ਸੌਖੇ ਤਰੀਕੇ ਨਾਲ, ਲੋਕਾਂ ਦੇ ਪਿਆਰ ਨਾਲ, ਅਸੀਂ ਅਸੀਂ ਇਹ 'ਚ ਕੁਝ ਨਹੀਂ ਕਰ ਰਹੇ, ਇਹ ਲੋਕਾਂ ਦਾ ਪਿਆਰ ਹੈ ਕਾਂਗਰਸ ਨੂੰ ਜਿਤਾਉਣ ਵਾਲਾ। ਲੋਕਾਂ ਦਾ, ਲੋਕ ਚਾਹੁੰਦੇ ਨੇ ਕਿ ਕਾਂਗਰਸ ਦੀ, ਰਾਹੁਲ ਗਾਂਧੀ ਦੀ ਸੈਂਟਰ ਸਰਕਾਰ ਬਣੇ। ਲੋਕ ਇੰਡੀਆ ਅਲਾਈਅੰਸ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ, ਇਸ ਲਈ ਲੋਕ ਫੈਸਲਾ ਲੈ ਰਹੇ ਨੇ।
ਅੱਜ ਦੀ ਘੜੀ ਬੜੀ ਸ਼ੁਭ ਘੜੀ ਹੈ। ਅੱਜ ਡਾਕਟਰ ਅਮਰ ਸਿੰਘ ਨੇ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ। ਸੋ ਅੱਜ ਜਿਹੜੇ ਹਿਸਾਬ ਨਾਲ ਇੱਥੇ ਵਰਕਰਾਂ ਦੀ ਤਾਦਾਦ ਆਈ, ਸ਼ਹਿਰ ਦੇ ਸਾਰੇ ਲੋਕ ਆਏ, ਸੋ ਉਸ ਤੋਂ ਸਾਨੂੰ ਬੜਾ ਯਕੀਨੀ ਹੋ ਗਿਆ ਕਿ ਵੀ ਜਿਹੜੀ ਜਿੱਤ ਹੈ ਉਹ ਅਸੀਂ ਤਕਰੀਬਨ ਹਾਸਲ ਕਰ ਚੁੱਕੇ ਹਾਂ, ਬਸ ਐਲਾਨ ਹੀ ਹੋਣਾ ਬਾਕੀ ਹੈ।
ਅਹ ਕਿਹਦੇ ਨਾਲ ਆਪਣਾ ਜਿਹੜਾ ਮੁਕਾਬਲਾ ਕਾਂਗਰਸ ਦੇ ਕੈਂਡੀਡੇਟ ਦਾ?
ਦੇਖੋ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਸਾਡਾ ਮੁਕਾਬਲਾ ਸਾਡੇ ਕੀਤੇ ਕੰਮਾਂ ਦਾ। ਜੋ ਅਸੀਂ ਕੰਮ ਕੀਤੇ ਨੇ, ਜੋ ਡਾਕਟਰ ਸਾਹਿਬ ਨੇ ਕੰਮ ਕੀਤੇ ਆ, ਆਪਣਾ ਪਾਰਲੀਮੈਂਟ 'ਚ ਆਵਾਜ਼ ਚੱਕੀ ਹੈ, ਸਾਹਿਬਜ਼ਾਦਿਆਂ ਬਾਰੇ ਗੱਲ ਕੀਤੀ ਹੈ ਤੇ ਹੋਰ ਗੱਲਾਂ ਕੀਤੀਆਂ, ਅਸੀਂ ਤਾਂ ਉਹਨਾਂ ਨੂੰ ਮੈਦਾਨ 'ਚ ਲਿਜਾ ਕੇ ਉਹਨਾਂ ਦੇ ਤੱਥਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਜੀ ਵੀ ਸੱਚ ਤੇ ਪਹਿਰਾ ਦਿਓ, ਜੋ ਸੱਚਾ ਸੁੱਚਾ ਇਨਸਾਨ ਹੈ, ਜਿਹਨੇ ਪਿਛਲੇ ਪੰਜ ਸਾਲ ਰਿਕਾਰਡ ਕੱਢ ਕੇ ਦੇਖ ਲਓ ਕਿਹਨੇ ਆਵਾਜ਼ ਚੱਕੀ ਹੈ ਪੰਜਾਬ ਦੇ ਲੋਕਾਂ ਦੀ, ਫਤਿਹਗੜ੍ਹ ਪਾਰਲੀਮੈਂਟ ਦੇ ਲੋਕਾਂ ਦੀ, ਤੇ ਜੋ ਸੱਚ ਹੈ ਉਹਦੇ ਤੇ ਮੋਹਰ ਲਾ ਕੇ ਉਹਨੂੰ ਜੇਤੂ ਬਣਾਓ।